ਪਾਰੀ ਸੈਨਾਏ ਜੇ ਜਮਹਿਨ ਯੁੱਧ ਦੇ ਸਿਨੇ ਬਾਹਰ ਹੋਲੇ ਉਹ ਚੰਦ ਚੱਕੀ ਹੋਣਾ ਨੇ ਆਉਨਾ ਸਾ ਢੁਲ ਪੈਰੀ ਪਾਰੀ ਸੈਨੀਤਾ ਦੇਖ ਕੇ ਇਹਨਾਂ ਦਾ ਹਕਤਾਂ ਦਰੂ ਜੁੜੇ ਸੀ ਸਾਰਾ ਨੂੰ ਜੋੜਨ ਉਹ ਦੁਨੀਆਂ ਕੇ ਤੋਂ ਕੀ ਇਥੇ ਆਤਮ ਹਾਰੀ ਵੰਦੀਤਾ ਨੂੰ ਨੂੰ ਪੈਗੀ ਪਾਰੀ ਮੇਰੇ ਵਿੱਚ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ ਤੁਸੀਂ ਜਿਹੜੂ ਲੈ ਕੇ ਆਪਾਂ ਬੈਠੇ ਆ ਉਹ तकरीबन ਕੱਦ ਤੋਂ ਸਾਰੀ ਗੱਲ ਤੋਂ ਜਿਹੜੇ ਇੱਕ ਬੰਦੇ ਆਉਂਦੇ ਨੇ ਤਾਂ ਟਰਾਲੀ ਚੋਰੀ ਕਰਦੇ ਨੇ ਲੋਕਾਂ ਤੇ ਸਰਕਾਰ ਟਰਾਲੀ ਚੋਰਾ ਦੀ ਬਣੀ ਐ ਪਹਿਲਾਂ ਗਵਰਨਰ ਜੀ ਨੇ ਟਰੈਸੀ ਚੋਨਾ ਗਏ ਕੁਲਿੰਦਰ ਮਰਾ ਮਰਾ ਪ੍ਰਿੰਟ ਕੋਲ ਦੇ ਟਰਾਲੀਆਂ ਦਾ ਜੋ ਵੀ ਸਮਾਨ ਕੱਢੇ ਹੋ ਚੋਹ ਤੇ ਉਹਨਾਂ ਚੋੜਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਜਿਹੜੇ ਜਾਂਚ ਅਧਿਕਾਰੀ ਨੇ ਸੀਏ ਸਟਾਫ ਪਟਿਆਲਾ ਤੋਂ ਇੱਥੇ ਮੌਜੂਦਾ ਟੀਮ ਪ੍ਰਸ਼ਾਸਨ ਦੀ ਦੇਖ ਰਹੀ ਖੇਤ ਅਲਿਖਤੀ ਤੌਰ ਤੇ ਜੋ ਵੀ ਬਰਾਮਦ ਹੋਏਗਾ ਉਹ ਲਿਖਤੀ ਤੌਰ ਤੇ ਸਾਹਮਣੇ ਪ੍ਰਸ਼ਾਸਨ ਦੇ ਸਾਹਮਣੇ ਜਿਹੜਾ ਇਹ ਹੋਵੇਗਾ ਜਿਸ ਕਰਕੇ ਉਮੀਦ ਕੀਤੀ ਜਾ ਸਕਦੀ ਹੈ ਕਿ ਇੱਥੇ ਕੁਝ ਨਾ ਧਰੂ ਮਿਲੇਗਾ ਆ ਜੀ ਸਾਡੇ ਕਾਲੀਏ ਦੇ ਪਿੱਡਾਂ ਦੀਆਂ ਜਿਹੜੇ ਪੱਤੀਆਂ ਨੇ ਪਈ ਰਹਿਣ ਦੇ ਕੋਈ ਨਹੀਂ ਤੇ ਕੋਈ ਨਹੀਂ ਕੋਈ ਨਹੀਂ ਇੱਥੇ ਪਿਆ ਰਹਿਣ ਦੇ ਬੋਲੇ ਸੋਨ ਸੋਨ ਬੰਦੀਆਂ ਨਾ ਨਾ ਇੱਕ ਮਾੜੇ ਤੱਕਰੀ ਰਹਿਣ ਦਾ ਤੱਕਰੀ ਆਪਣਾ ਆ ਜੀ ਸਾਹਤੇ ਦਾ ਰੋਪੈਣ ਨਹੀਂ ਕਰ ਤੂੰ ਲੈ ਕੇ ਹੋ ਤੂੰ ਸਾਹਤੇ ਦਾ ਰੋਈ ਹੋਰ ਪਿੱਡਾਂ ਦੀ ਸਾਡੀ ਟਰਾਲੀ ਦੀਆਂ ਬਾਈਆਂ ਪਿੱਡ ਦੀਆਂ ਪੱਤੀਆਂ ਨੇ ਇਹ ਜਾਲੀ ਵਾਲੇ ਬਿਠਾਏ ਜਿਹੜਾ ਜਾਲੀ ਵਾਲਾ ਉੱਥੇ ਤੋੜ ਕੇ ਬੰਨ੍ਹ ਲਿੱਟ ਪਿਆ ਸਪੀਕਰ ਬੰਦ ਕਰਾ ਦਿਓ ਥੋੜੇ ਟਾਈਮ ਲਈ ਕਵਰ ਹੋ ਜੂਗਾ ਵਿੱਚ ਉਹ ਬੰਦ ਕਰਾ ਦਿਓ ਇਹਨੂੰ ਸਾਈਡ ਤੇ ਕਰੋ ਚਲਾਉ ਪੰਜਾ ਹਲ ਚਾਰ ਦੀ ਬਾਈ ਟਾਲੀਆਂ ਦੇ ਉੱਪਰ ਉਹਦਾ ਇਹ ਬਿੱਡਾ ਇਹਦੇ ਤੇ ਇੱਥੇ ਗਾਟਰ ਵੀ ਪਾਇਆ ਸਾਡੇ ਡਾਲੇ ਵੀ ਪਾਇਆ ਪੱਤੀਆਂ ਹੋਰ ਵੀ ਬਹੁਤ ਪਈਆਂ ਬਾਈ ਅਰਾ ਉਹ ਦੇਖਦੇ ਜਾਓ ਇੱਥੋਂ ਜਿਹੜਾ ਮਾਲ ਜਿਹੜਾ ਬੰਦਾ ਉਹ ਪੰਜਾਬ ਦਾ ਬਣੂ ਕੀ ਸਭੂ ਬਾਲੂ ਤੋਂ ਸਾਡੀਆਂ ਟਕੜਾਲੀਆਂ ਚੋਰੀ ਹੋਈਆਂ ਜੀ ਚਾਰ ਪੰਜ ਦੀ ਮੁਰਦਾਬਾਹ ਕੁੰਡਾ ਤੰਤਰ ਮੁਜ਼ਾਬਤ ਕੁੰਡਾ ਤੰਤਰ ਮੁਜ਼ਾਬਤ ਕੁੰਡਾ ਮਨਾਖਾ ਯਾਰਾ ਕੁਛ ਤਾਜੀ ਗਾੜੀ ਆ ਗਈ ਨਹੀਂ ਅੰਜਨ ਵੀ ਕਿਹਾ ਕਿ ਲੈ ਮਾਤੇ ਆ ਲੱਗ ਰਹੇ ਫੈਕਟਰ ਯੱਤੇ ਸਟ੍ਰੈਟਜੀ ਪਿੱਛੇ ਪਿੱਛੇ ਦੀ ਲੱਗ ਜਾ ਕਰੋ ਪੂਰੇ ਵੀ ਲੈ ਜਾਓ ਜੇ ਉਰੀ ਡੈਤੀ ਤਾਂ ਪੂਜੀ ਕੱਟ ਕੱਟ ਹੋਊਗਾ ਬਾਰਾ ਕਿਸ ਤਰ੍ਹਾਂ ਲੱਗ ਰਿਹਾ ਕਮਦੂਰ ਜੀ ਭਾਈ ਲੱਗਦਾ ਜੇ ਚੋਰਾਂ ਦੀਆਂ ਤਰਤੂਤਾ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀਆਂ ਕਿਉਂਕਿ ਦੁੱਖ ਵੀ ਲੱਗ ਰਿਹਾ ਬੰਦੇ ਮਾਰ ਕੇ ਦੱਬਦਾ ਤਾਂ ਪਹਿਲੀ ਵਾਰ ਦੇ ਬੰਦੇ ਮਾਰ ਕੇ ਤਾਂ ਆਮ ਸੁਣਿਆ ਪਰ ਦੱਬਦੇ ਪਰ ਪਰ ਸਾਡਾ ਸਮਾਨ ਭਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਰਤਾ ਦੇਖੋ ਝਾੜੂ ਪਾਰਟੀ ਦੀ ਬਦੌਰਤਾ ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਰੀਆਂ ਤਰਤੂਤਾ ਬਈ ਅੱਜ ਜਗ ਬਿਆਰ ਹੋ ਰਹੀਆਂ ਨੇ ਲਾ ਕੇ ਰੱਖੋ ਫੋਟੋ ਲਾ ਕੇ ਰੱਖੋ ਸਾਡੇ ਜੱਪੇ ਹੋਏ ਸਬਾਨ ਦੀ ਪਹੜਾ ਦੇ ਨਿਕਲਦੇ ਰਹੇ ਨੇ ਆ ਦੇਖੋ ਜਿੱਥੇ ਸਬਾਨ ਦੱਪਿਆ ਬਈ ਅੱਜ ਜਿਹੜੇ ਮਾਰ ਕੇ ਪੰਚ ਜਪਤੂਲਾ ਦੀ ਦਾ ਸਰ ਕੀ ਕਹਿਣਾ ਚਾਹੋਗੇ ਇੱਥੇ ਮੈਂ ਕੁਝ ਨਹੀਂ ਕਹਿਣਾ ਬਲੋ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਆਪਣਾ ਇਹ ਕਿਹੜੀ ਤਰ੍ਹਾਂ ਦੀ ਅਸਤ ਹੈ ਇਹ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਹੋ ਰਹੀ ਹੈ ਗੜਬਾ ਦੇ ਕੰਮ ਹੋਏ ਸੀ ਸਬਾਨ ਦੇ ਉੱਪਰ ਬਹੁਤ ਕੰਮ ਹੋ ਗਿਆ ਯਾਰ ਸਬਾਨ ਇਹ ਕਰਨੀ ਕੋਈ ਹਰੇ ਦੱਸਿਓ ਸਰ ਕਤਮਾ ਚੱਟੋ ਹੈਸੀ 166 ਨੰਬਰ ਆਹ ਸਾਡੇ ਬਹੁਤ ਹੀ ਇਨਵੈਸਟੀਗੇਸ਼ਨ ਦੇ ਵਿੱਚ ਕਮਪਨੀ ਇਹਦੇ ਬੰਨ ਹੋ ਰਿਹਾ ਕਰਤਮਨ ਕਰਜ ਹੋਇਆ ਸੀ ਜੀ ਇਹ ਸਰ ਸਾਨੂੰ ਨੇ ਪਹੁੰਚ ਹੋਇਆ ਜੀ ਜੰਮ ਸਿੰਘ ਤੋਂ ਤੇ ਅੱਜ ਇਹ ਪਟਾਈ ਜਿਹੜੀ ਹੋ ਰਹੀ ਹੈ ਕਿ ਹੁਣ ਤੱਕ ਕੀ ਕੁਝ ਪਲਾਨ ਹੋਇਆ ਮੇਰੇ ਤਾਂ ਪੱਤੀਆਂ ਨੇ ਕਿ ਬਹੁਤ ਬਹੁਤ ਪੱਤੀਆਂ ਨੇ ਕਿਓ ਜਿਆ ਮਿੱਡਾਂ ਦੀਆਂ ਲੱਗਦੀਆਂ ਟਰਾਲੀ 'ਚ ਮਿੱਡਾਂ ਨਹੀਂ ਹੋ ਸਕਦੀਆਂ ਕਿ ਕਿਸਾਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਤੇ ਹੁਣ ਕੀ ਐਪਲੀਕੇਸ਼ਨ ਦਿੱਤੀ ਸੀ ਐਪਲੀਕੇਸ਼ਨ ਦਿੱਤੀ ਉਹਦੇ ਵਿੱਚ ਹੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਚੱਲ ਰਹੀ ਹੈ ਜੀ ਬੱਕਰੀ ਐਪਲੀਕੇਸ਼ਨ ਕੀ ਇਹ ਤੋਂ ਜਿਹੜੀ ਤਕਨੀਕ ਇਸ ਤੋਂ ਦੁਆਰਾ ਨਹੀਂ ਕੀ ਜਿਹੜਾ ਹੈਗਾ ਤੇ ਜਿਹੜਾ ਹੈਗਾ ਕੀ ਖਾਸਾ ਲੱਗਦਾ ਇੱਥੇ ਜਿਹੜਾ ਆਵਾਜ਼ ਕਿਤੇ ਦੱਬਦਾ ਤੁਹਾਡੇ ਕੋਲਾਈ ਸੀ ਇਨਫੋਰਮੇਸ਼ਨ ਮੋਸਟ ਇਨਵੈਸਟੀਗੇਸ਼ਨ ਕਰ ਰਹੀ ਤਾਂ ਸਾਹਮਣੇ ਜਿਸ ਵੀ ਲਾਈ ਹੋਈ ਹੈ ਨੈਰਸਿੰਗ ਦਾ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਨਾਂ ਦੇ ਰਿਪੋਰਟ ਵਿੱਚ ਚੱਲ ਰਹੀ ਹੈ ਸਾਹਮਣੇ ਇਹ ਇਹ ਰਹਾ ਹੈ ਜਿਹੜੀ ਇਹ ਜਿਹੜੀ ਜਗ੍ਹਾ ਹੈ ਇਹ ਕੀ ਦੇ ਅਧਿਕਾਰ ਕਿਤੇ ਨਗਰ ਨਿਗਮ ਦੀ ਜਗ੍ਹਾ ਦੀ ਨਗਰ ਕੌਂਸਲ ਦੀ ਜਗ੍ਹਾ ਦੀ ਉਹ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਪੁੱਛਗਿੱਛ ਕਰਕੇ ਸਾਰਾ ਕੁਝ ਕਰਾਂਗੇ ਜੇ ਹੁਣ ਸਮਾਨ ਮਿਲਦਾ ਹੈ ਤਾਂ ਨਾ ਬੰਦਰੀਆਂ ਨਾਲ ਆਪਣਾ ਟਾਈਮ ਖਰਾਬ ਨਹੀਂ ਹੋਏ ਦੋ ਇਨਵੈਸਟੀਗੇਸ਼ਨ ਦੇ ਵਿੱਚ ਕੀਦਾ ਜਿਹਦਾ ਵੀ ਦੋਸ਼ ਪਾਇਆ ਜਾਊਗਾ ਕਿਸੇ ਨੂੰ ਕੱਟਿਆ ਜਾਊਗਾ ਹੁਣ ਤਾਂ ਪੁੱਛਗਿੱਛ ਕਰਾਂਗੇ ਸਮਾਨ ਟਾਲੀਆਂ ਦਾ ਬਰਾਮਦ ਹੋਇਆ ਕੀ ਲੱਗਦਾ ਫਿਰ ਕੀ ਕਿਵੇਂ ਆਇਆ ਇੱਥੇ ਸਮਾਨ ਕੁਝ ਨਹੀਂ ਮੈਨੂੰ ਇਹ ਗੱਲ ਦਾ ਪਤਾ ਮੈਂ ਉਹਨੇ ਬਹੁਤ ਧਿਰ ਆਇਆ ਜੀ ਇਸ ਥੋਕੀ ਦੇ ਵਿੱਚੋਂ ਮੇਰਾ ਸਾਹਮਣੇ ਰੱਖ ਰਿਹਾ ਜੀ ਮੈਂ ਹੁਣ ਬੰਦਾ ਹੀ ਇੱਥੇ ਮੈਂ ਆਪਣੇ ਦਫ਼ਤਰ ਦੀ ਡਿਊਟੀ ਦੇ ਕੇ ਜੀ ਆਪਣਾ ਮੇਰਾ ਉਹ 8-9 ਕਿਲੋਮੀਟਰ ਪਿੰਡਾਂ ਮੈਂ ਆਪਣੇ ਘਰੇ ਜਾਂਦਾ ਜੀ ਇਹ ਵੀ ਆਪ ਡਾਊਨ ਕਰਦਾ ਸਰਕਾਰੀ ਰਹਿਸ਼ ਹੈ ਫਿਰ ਇੱਥੇ ਕੀ ਕੋਣ ਬੈਠਦਾ ਸੀ ਪਹਿਲਾਂ ਇੱਥੇ ਜੀ ਸਾਡੀ ਮੁਸਿੰਮਰੀ ਖੜਦੀ ਹੈ ਜੀ ਇਹਨਾਂ ਉਹਨੇ ਪੰਕਜ ਪੱਪੂ ਬੈਠਦਾ ਹੁੰਦਾ ਸੀ ਉਹਨਾਂ ਦਾ ਦਫ਼ਤਰ ਸੀ ਉਹਨਾਂ ਦਾ ਉਹ ਆ ਵੜਾਇਆ ਵਸ ਸੀਗਾ ਜੀ ਆਪਦੀ ਪਤਨੀ ਫਿਰ ਜੀ ਇਹ ਤੇ ਪੰਕਜ ਪੱਪੂ ਦੀ ਫਿਰ ਜਿੰਮੇਵਾਰੀ ਬੰਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਇੱਥੋਂ ਦੇਖੋ ਜੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਇਹ ਗੱਲ ਇਨਵੈਸਟੀਗੇਸ਼ਨ ਅਫਸਰ ਹੀ ਕਹਿ ਸਕਦਾ ਨਹੀਂ ਸਰਕਾਰੀ ਰਿਹੈਸ ਟੁੱਡੀ ਆ ਫਿਰ ਕੋਈ ਕੋਈ ਤਾਂ ਜਿੰਮੇਵਾਰੀ ਤਾਂ ਪ੍ਰਸ਼ਾਸਨ ਨੂੰ ਤੈਅ ਕਰਨੀ ਪੈਗੀ ਨਾ ਵੀ ਕਿਵੇਂ ਸਮਾਨ ਆ ਗਿਆ ਕੱਲੂ ਔਰ ਇਹ ਕੋਈ ਕਤਲ ਹੋ ਗਿਆ ਫਿਰ ਕੀ ਕੌਣ ਪਤਾ ਲੱਗੇਗਾ ਪਤਾ ਕਰਦੇ ਆ ਜੀ ਸਾਡਾ ਚੌਂਕੀਦਾਰ ਹੁੰਦਾ ਸੀਗਾ ਇੱਥੇ ਉਹ ਤੋਂ ਪਤਾ ਕਰਾਂਗੇ ਜੀ ਇਹ ਇੱਥੇ ਕਿਵੇਂ ਆਇਆ ਸਮਾਨ ਰਾਤ ਦਾ ਚੌਕੀਦਾਰ ਦਿਨ ਚ ਇੱਥੇ ਸਾਡੇ ਮੁਲਾਜ਼ਮ ਆਮ ਫਿਰਦੇ ਤੁਰਦੇ ਰਹਿੰਦੇ ਨੇ ਜਿਹੜੀ ਜਿਹੜੀ ਅੱਜ ਦੀ ਕਾਰਵਾਈ ਜੇਸੀਬੀ ਮਸ਼ੀਨ ਕੋਈ ਪ੍ਰਸ਼ਾਸਨ ਵੱਲ ਲਿਖਤੀ ਤੌਰ ਤੇ ਆਇਆ ਤੁਹਾਨੂੰ ਸਾਰੀ ਚੈਕਿੰਗ ਕਰਨ ਦਾ ਅੱਜ ਹਾਂਜੀ ਉਹ ਨਾਲ ਆਏ ਨੇ ਜੀ ਇਨਵੈਸਟੀਗੇਸ਼ਨ ਅਫਸਰ ਉਹ ਕਰਵਾ ਰਹੇ ਨੇ ਚੌਕੀਦਾਰ ਸਾਹਿਬ ਜੀ ਪਲਾਸਟਿਕ ਹਾਂਜੀ ਸਰ ਅੱਜ ਜਿਹੜਾ ਧਰਨਾ ਲਗਾ ਆਇਆ ਕਿ ਅੱਜ ਜਿਹੜਾ ਦੂਜੇ ਦਿਨ ਦੇ ਯਾਰ ਇੰਦਰ ਪੰਡਤਾਂ ਦੇ ਵਿੱਚ ਆ ਗਏ ਸਾਰੇ ਧਰਨਾ جاری ਹੈ ਨਾਬਾ ਨਗਰ ਕਾਉਂਸਲ ਦੇ ਹੀ ਕੋਠੀ ਦੇ ਅੱਗੇ ਸਾਡਾ ਇਹ ਪਿਛਲੇ ਦਿਨੀ ਜੋ 19 ਮਾਰਚ ਨੂੰ ਛੰਭੂ ਤੇ ਖਨੌਰੀ ਬਾਟਰ ਤੋਂ ਮੋਰਚੇ ਚੁਕਾਏ ਗਏ ਨੇ ਜਬਰਦਸਤੀ ਸਰਕਾਰ ਵੱਲੋਂ ਉਹਨਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਜਾਂ ਟਰਾਲੀਆਂ ਦੇ ਵਿੱਚ ਹੋਰ ਦਿਨ ਸਾਡਾ ਰੋਜ਼ ਦੀ ਵਰਤੋਂ ਵਾਲਾ ਸਮਾਨ ਜਿਵੇਂ ਏਸੀ ਫ੍ਰਿਜ ਆ ਰਬ ਗਰਾ ਜਿੰਨਾ ਵੀ ਸਾਡਾ ਇੱਕ ਘਰ ਵਸੇ ਹੋਏ ਸੀਗੇ ਉਹ ਉਹ ਜਬਰਦਸਤੀ ਜਿਹੜਾ ਮੋਰਚਾ ਠਾਇਆ ਗਿਆ ਉਹ ਉੱਥੇ ਨਗਰ ਕੌਂਸਲ ਦੇ ਨਾਬੇ ਦੇ ਵੀ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਜਣੀ ਸਰਕਾਰ ਨੇ ਪ੍ਰੈਸ਼ਰ ਦੇ ਨਾਲ ਨਗਰ ਕਾਉਂਸਲ ਦੇ ਸਾਧਨ ਟਰੈਕਟਰ ਮੰਗਾ ਕੇ ਉਥੋਂ ਟਰਾਲੀਆਂ ਆਈਆਂ ਨੇ ਟਰਾਲੀਆਂ ਦੇ ਵਿੱਚ ਸਮਾਨ ਸਾਡਾ ਬਹੁਤ ਜਿੰਨਾ ਵੀ ਲੱਦਿਆ ਹੋਇਆ ਸੀ ਉਹ ਸਾਰਾ ਆਇਆ ਭਾਂਡੇ ਯਾਰਾ ਵਗੈਰਾ ਜਿੰਨਾ ਹੀ ਵੀ ਸਾਡੀਆਂ ਵਰਤੋਂ ਦੀਆਂ ਚੀਜ਼ਾਂ ਸੀਗੀਆਂ ਉਹ ਜਦੋਂ ਸਾਡੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਵੱਲੋਂ ਜਿੰਨੀਆਂ ਅਸੀਂ ਡਿਊਟੀਆਂ ਲਾਈਆਂ ਦੀਆਂ ਵੀ ਕਿੱਥੇ ਕਿੱਥੇ ਸਾਡਾ ਸਮਾਨ ਜਾ ਸਕਦਾ ਕਿਉਂਕਿ ਅਸੀਂ ਜਿਹੜੇ ਉੱਥੇ ਜਾੜ ਦੇ ਵਿੱਚ ਟਰਾਲੀਆਂ ਟਰੈਕਟਰ ਖੜਾਏ ਗਏ ਸੀਗੇ ਸ਼ੰਭੂ ਤੇਜਾ ਖਨੌਰੀ ਅਸੀਂ ਉੱਥੋਂ ਜਿੰਨੀ ਭਾਲ ਕੀਤੀ ਆਸੇ ਪਾਸੋਂ ਜਿੰਨਾ ਸਮਾਨ ਸਾਨੂੰ ਮਿਲ ਗਿਆ ਉਹ ਅਸੀਂ ਲੋਕਾਂ ਨੂੰ ਆਪਣੇ ਕਿਸਾਨਾਂ ਨੂੰ ਹਕਾਤਾ ਤੇ ਉਹ ਕੁਛ ਖਾਣਿਆਂ ਦੇ ਵਿੱਚ ਵੀ ਖੜਾ ਜਿਹੜਾ ਨਹੀਂ ਮਿਲਿਆ ਸੀ ਉਹ ਆਲੇ-ਦਾਲੇ ਜਦੋਂ ਗੌਰ ਕੀਤੀ ਹੈ ਤਾਂ ਲਗਭਗ ਉਹ ਨਾਬੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਸਾਡੀਆਂ ਟਰਾਲੀਆਂ ਤੇ ਸਾਡੇ ਉਹਨਾਂ ਦੇ ਵਿੱਚ ਸਮਾਨ ਜਿਹੜੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ ਉਹ ਟਰਾਲੀਆਂ ਦੀਆਂ ਜਿਹੜੀਆਂ ਬਾੜਾਂ ਸੀ ਬਖਸੀ ਸੀ ਕਿ ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ, ਲਿਫਟ ਪੰਪਰ, ਡੰਗਾਂ, ਡਾਲੇ, ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ ਤੇ ਅਸੀਂ ਉਹਦੇ ਸਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ ਚਲੋ ਜਵਾਨਤਾ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ ਉਹ ਜਵਾਨਤਾ ਜਮੂਨਤਾ ਲੈ ਕੇ ਤੇ ਚਲੇ ਗਏ ਉਸ ਤੋਂ ਬਾਅਦ ਅਸੀਂ ਫੇਰ ਵੀ ਜਣੀ ਉਥੋਂ ਤੱਕ ਵੀ ਨਹੀਂ ਖੜੇ ਹੈਗੇ ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅਜ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਲਗਭਗ ਸਾਡੀ ਜੰਨੀਕ ਇਨਕੁਆਇਰੀ ਚੱਲੀ ਹੈ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਪੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ ਉਹ ਜਾਨੀ ਇੱਥੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਟੋਆ ਪੱਟ ਕੇ ਸਾਡੀ ਇਹ ਸ਼ੱਕ ਹੈ ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ ਅਸੀਂ ਉਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਡਿਊਟੀਆਂ ਲਾਈਆਂ ਚਲੋ 2 ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੋਮਿੰਸਾ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰਚ ਕਰਨ ਦਾ ਦਿੱਲੀ ਨੂੰ ਜਾਣ ਦਾ ਤੇ ਦੋ ਦਿਨ ਪ੍ਰਸ਼ਾਸਨ ਉੱਥੇ ਵਿਜੀਰੀਆ 16 ਤੱਕ ਉਸ ਤੋਂ ਬਾਅਦ ਜਦ ਦੁਬਾਰਾ ਐਸਐਸਪੀ ਸਾਹਿਬ ਨਾਲ ਗੱਲ ਹੋਈਆ ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈਆ ਕੱਲ ਉਹ ਆਇਆ ਕੱਲ ਜਣੀ ਉਹ ਵੀ ਇੱਕ ਫਾਰਮੈਲਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢੱਡਾਲਾ ਪੇਟਾ ਪਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ ਉਹਨਾਂ ਨੇ ਇਸ ਗੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈਆ ਕਹਿੰਦੇ ਸਾਨੂੰ ਐਸਟੀਐਮ ਤੋਂ ਪਰਮਿਸ਼ਨ ਚਾਹੀਦੀ ਆ ਰੱਬ ਵਗੈਰਾ ਉਹਨਾਂ ਨੇ ਕਰਕੇ ਫਾਰਮੈਲਟੀ ਤੁਰੇ ਆ ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹੁੰਦਾ ਸਾਡੀ ਤਸੱਲੀ ਹੋ ਜਾ ਉੱਥੋਂ ਨਿਕੜੇ ਨਾ ਨਿਕੜੇ ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ ਜੇ ਮਾਤਰ ਉੱਥੋਂ ਸਮਾਨ ਨਿਕੜਦਾ ਫਿਰ ਇੱਕ ਸਰਕਾਰ ਦਾ ਇੱਥੋਂ ਦੇ ਐਮ.ਐਲ.ਏ ਦੇਮਾਨ ਦਾ ਇੱਕ ਵੱਡਾ ਹੱਥ ਹੈ ਪੰਕਜ ਬੱਪੂ ਤੇ ਇੱਥੋਂ ਦਾ ਈ.ਓ ਹੋਗਾ ਜਿੰਨੇ ਵੀ ਇੱਥੇ ਹੋਰ ਐਮ.ਸੀ ਉਹਦੇ ਨਾਲ ਜੁੜੇ ਹੋਏ ਆ ਜਣੀ ਉਹ ਇੱਕ ਚੋਰੀ ਦੇ ਵਿੱਚ ਉਹਦੇ ਨਾਲ ਜੁੜਿਆ ਚੋਰੀ ਦਾ ਸਮਾਨ ਗਵਨ ਕਰਦੇ ਆ ਉਸ ਗੱਲ ਤੋਂ ਡਰਦੇ ਆ ਕਿ ਲੋਕਾਂ ਦਾ ਜੇ ਤੁਸੀਂ ਉੱਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆਏ ਗੁਰੂ ਪਛਾਣ ਕੇ ਲੈ ਜਾਣਾ ਪਦਾ ਦੇ ਦਾਂ ਦੇ ਲੋਕਾਂ ਨੂੰ ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗੁੱਸਾ ਨਹੀਂ ਸੀਗਾ ਮਤਲਬ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ ਇਹੋ ਜਿਹੇ ਐਮ ਸੀ ਉਰੇ ਇਹੋ ਜਿਹੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਟ ਕੇ ਵੇਚਦੇ ਆ ਟਰਾਲੀਆਂ ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਅਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਵਰਕਸ਼ਾਪਾਂ ਦੇ ਵਿੱਚੋਂ ਮਿਲਦਾ ਜਾਨੀ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ ਜੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜਾਂ ਪ੍ਰਸ਼ਾਸਨ ਨਹੀਂ ਕਰਾਉਂਦਾ ਫਿਰ ਇਸ ਤੋਂ ਬਾਅਦ ਸਾਡਾ ਕੋਈ ਇਥੋਂ ਸਖਤ ਐਲਾਨ ਹੋਊਗਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਐਕਸ਼ਨ ਨੂੰ ਬੱਦੇ ਪੱਦਰ ਤੇ ਤਿੱਖਾ ਕਰਕੇ ਇਹ ਮਸਲਾ ਹੱਲ ਕਰਵਾਉ। ਪੰਕਜ ਪੱਪੂ ਬੋਲਦਾ ਕਿਹਾ ਜਾ ਰਿਹਾ ਜੀ ਮੈਂ ਤਾਂ ਬੇਕਸੂਰ ਆਂ ਹੀ ਇਹ ਟਰਾਲੀ ਚੋਰੀਆਂ ਵੀ ਨਹੀਂ ਕੀਤੀਆਂ ਹੈਗੀਆਂ ਜੀ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਪੰਕਜ ਪੱਪੂ ਬੋਲਦਾ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਹੈ। ਸਰਕਾਰ ਦੀ ਸ਼ੈ ਤੇ ਉਹ ਕਹਿ ਰਿਹਾ ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ মিডিਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ ਫਿਰ ਤਾਂ ਉਹ ਸੱਚਾ ਹੈ। ਫਿਰ ਤਾਂ ਅਸੀਂ ਝੂਠੇ ਹੋ ਸਕਦੇ ਆਂ। ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ ਫਿਰ ਅਸੀਂ ਕਿਵੇਂ ਕਹੀਏ ਕਿ ਪੰਕਜ ਪੱਪੂ ਦੇ ਜਿਹੜੇ ਦੋਸ਼ ਲੱਗੇ ਆ ਉਹ નિર્ਦੋਸ਼ ਹੈ। ਉਹ ਹਰੇਕ ਚੋਰ ਆਪਣੀ ਸਫਾਈ ਦਿੰਦਾ ਹੁੰ ਉਹ ਸਾਬਤ ਹੋ ਗਿਆ ਕੁੱਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਆ ਕਿ ਪੰਕੇਜ ਪੱਪੂ ਇੱਕ ਬਹੁਤ ਵੱਡਾ ਚੋਰ ਹੈ ਨਾਮੀ ਚੋਰ ਹੈ ਪੂਰਾ ਸ਼ਹਿਰ ਉਸ ਤੋਂ ਦੁਖੀ ਹੈ ਇੱਥੇ ਪੂਰੀ ਗੁੰਡਾਗਰਦੀ ਕਰਦਾ ਉਹ ਸਰਕਾਰ ਦੀ ਸਹਾਈਤ ਕਰਦਾ ਦੇਪਮਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ ਸਰਕਾਰ ਨੇ ਇਹ ਪਾਲੇ ਹੋਏ ਆ ਲੋਕ ਕਿਉਂਕਿ ਸਰਕਾਰ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਲੜਦੇ ਸੀ ਕੁੱਲ ਲਕਾਈ ਦੀ ਲੜਾਈ ਲੜ ਰਹੇ ਸੀਗੇ ਦਿੱਲੀ ਤੋਂ ਰਹਿੰਦਿਆਂ ਮੰਗਾਂ ਮਰਵਾਉਣ ਵਾਸਤੇ ਜਾ ਰਹੇ ਤੇ ਉਹ ਚੋਰ ਲੱਗਦਾ ਸਰਕਾਰਾਂ ਨੂੰ ਉਹ ਗੁੰਡੇ ਲੱਗਦਾ ਉਹ ਕਿਸਾਨਾਂ ਦੇ ਭੇਸਦੋਰਾਂ ਦੀ ਡੀਐਸਪੀ ਵੀ ਬੋਲਦੀ ਸੀ ਵੀ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਆਏ ਫਿਰ ਉਹਦਾ ਰਿਜ਼ਲਟ ਕੀ ਮਿਲ ਗਿਆ ਬਾਈ ਉਹ ਗੁੰਡੇ ਰਹੇ ਲੋਕ ਜਾਂ ਗੁੰਡਾ ਪ੍ਰਸ਼ਾਸਨ ਹੋ ਗਿਆ ਜਾਂ ਪੰਕਜ ਪੱਪੂ ਵਰਗੇ ਇਹ ਬੇਬਨਾਤੀ ਉਹਦੀਆਂ ਗੱਲਾਂ ਨੇ ਇਹਨਾਂ ਦੀ ਕੋਈ ਤਕ ਨਹੀਂ ਕੋਈ ਆਧਾਰ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਥੋਨੂੰ ਅੱਜ ਜਿਹੜਾ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਕੋਲੇ ਧਰਨਾ ਲੱਗਾ ਇਹ ਯੂਥ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਬਦ ਹੋ ਰਿਹਾ ਹੈ ਜਿਹੜੀਆਂ ਸ਼ੰਪੂ ਤੋਂ ਟਰਾਲੀਆਂ ਚੋਰੀ ਹੋਈਆਂ ਜਿਵੇਂ ਬੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾ ਸਮਾਨ ਬਰਾਮਦ ਹੋਇਆ ਹੈ ਟਾਇਰ ਪੰਪ ਲਿਫਟ ਵਾਲੇ ਤੇ ਹੁੱਕਾਂ ਤੇ ਦਾਲੇ ਬਰਾਮਦ ਹੋਇਆ ਤੇ ਜਿਹੜਾ ਸਮਾਨ ਬਚਿਆ ਹੋਇਆ ਸੀ ਸਾਡੀ ਹਲੇ ਤਲਾਸ਼ ਸੀਗੀ ਇਹ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ ਤਾਂ ਉਹ ਬੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹਾ ਤਾਂ 2-4 ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਲਈ ਐਈਓ ਦੀ ਕੌਂਟੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ ਜੀਨੀਅਰ ਇਨਵੈਸਟੀਗੇਸ਼ਨ ਸਾਡੀ ਦਿੱਥੇ ਬੰਦੀ ਦੇ ਆਗੂ ਵੀ ਕਰ ਰਹੇ ਸੀ ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ ਮਤਲਬ ਅੱਜ ਜਦੋਂ ਲੋਕਾਂ ਨੇ ਦਵਾਹੇ ਢਾਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ ਤਾਂ ਉਹ ਦਵਾ ਦੇ ਥੱਲੇ ਆ ਕੇ ਉਰੇ ਜੀਸੀਬੀ ਚੱਲੀ ਆ ਤਾਂ ਉਹਦੇ ਵਿੱਚੋਂ ਟਰਾਲੀਆਂ ਦਾ ਬਿੱਡਾਂ ਦਾ ਸਮਾਨ ਜਿਹੜੇ ਝਾੜ ਲੱਗੇ ਹੋਏ ਸੀ ਘਰ ਬਣਾਏ ਉਹਦੀ ਟਰਾਲੀਆਂ ਦਾ ਉਹ ਬਰਾਮਦ ਹੋਇਆ ਤੇ ਹਲੇ ਚੱਲ ਰਹੀ ਆ ਜੀਸੀਬੀ ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ ਚੋਂ ਸਾਰਾ ਇੱਥੇ ਨਪੇ ਗਿਆ ਇੱਕ ਸਰਕਾਰੀ ਰਹਿਸਤੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ ਇਹ ਸਰਕਾਰੀ ਰਹਿਸਤੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇ ਦੇਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਨੂੰ ਸਾਬਤ ਕਰਦੇ ਆ ਜਾਂ ਸਰਕਾਰ ਦਾ ਐਮਐਲਏ ਚੋਰ ਸਾਫ ਕੀ ਲੱਗਦਾ ਹੈ ਤੁਸੀਂ ਇਹ ਜਿਹੜੀ ਕੋਠੀ ਹੈ ਇਹ ਜੀਓ ਸਾਹਿਬ ਦੀ ਕੋਠੀ ਹੈ 90 ਦੇ ਤਾਂ ਉਹਨਾਂ ਦੇ ਸਾਹਮਣੇ ਦੇਖੋ ਇਹ ਕੋਤੀ ਅਲਰਟ ਹੋਈ ਆ ਇੱਥੋਂ ਦੇ ਗੁਰਤਾਰ ਸਿੰਘ ਜੀ ਉਹ ਸਾਹਿਬ ਨੂੰ ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ ਹੋਰ ਪਾਸੇ ਰਹਿੰਦੇ ਆ ਨੇੜੇ ਫੈਸ਼ ਸ਼ੋਰ ਦੇ ਕਾਰਨ ਪਰ ਜ਼ਿੰਮੇਵਾਰਤਾ ਉਹ ਬਣਦੇ ਆ ਕਿਉਂਕਿ ਕੋਤੀ ਉਹਨਾਂ ਕੋਲ ਹੈ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਆ ਕੋਈ ਹੋਰ ਬੈਠਾ ਹੈ ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਦੀ ਸਦਮ ਸਿੱਧੀ ਜ਼ਿੰਮੇਵਾਰ ਨਹੀਂ ਉਹ ਕਹਿ ਰਹੇ ਨੇ ਜੀ ਉਹ ਸਾਬ ਕਹਿ ਰਹੇ ਨੇ ਮੈਂ ਤਾਂ ਆਪਣੇ ਦਫ਼ਤਰ ਦੇ ਵਿੱਚ ਆਣਾ ਮੇਰੇ ਨਾਲ ਹੀ ਪਿੰਡ 8 ਕਿਲੋਮੀਟਰ ਤੇ ਮੈਂ ਦਾ ਘਰੇ ਚਲਾ ਜਾਣਾ ਵੀ ਕੋਠੀ ਮੇਰੇ ਅੰਡਰ ਨਹੀਂ ਹੈ ਇਹ ਦੇਖੋ ਜੋ ਸਾਬ ਤਾਂ ਇਹ ਕਹਿ ਕੇ ਪੱਲਾ ਛਡਾਣਗੇ ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ ਜਿੱਦੀ ਸਾਡੀ ਆਟੂ ਟੀਮ ਉਹਦੀ ਇਕਵਾਹੀ ਕਰਦੀ ਸੀ ਇਹ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਦੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠੋਂ ਮੋਰਚੇ ਚੱਲਿਆ ਸਾਡੇ ਆਗੂਆਂ ਦੇ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ ਆ ਇੱਥੋਂ ਦਾ ਜ਼ਿੰਮੇਵਾਰ ਗੁਰਚਨ ਸਿੰਘ ਯੂ ਹੈ ਉਹਦੀ ਰਹਿਸ਼ਤੇ ਵਿੱਚ ਇਹ ਕੰਮ ਹੋਵੇ ਕਿ ਉਹ ਕਹੇ ਮੈਂ ਦਫ਼ਤਰ ਆ ਕੇ ਚਲਾ ਜਾਂਦਾ ਤਾਂ ਫਿਰ ਇਹ ਕਿੰਦਰ ਦੀ ਜ਼ਿੰਮੇਵਾਰੀ ਹੈ ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ ਜੇ ਸਰਕਾਰੀ ادارਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ ਫਿਰ ਉਹ ਲੋਕਾਂ ਦਾ ਖਿਆਲ ਕੀ ਹੋਰ ਕੀ ਮਿਲਣ ਦੀ ਉਰੇ ਲੱਗ ਰਿਹਾ ਜੀ ਕੀ ਮਿਲ ਸਕਦਾ ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ ਫ੍ਰਿਜ ਏਸੀ ਆਟਾ ਕੱਪੜੇ ਢੀਡੇ ਚਾਹ ਪਾਣੀ ਭਾਂਡਾ ਟੀਂਡਾ ਬਹੁਤ ਸਾਮਾਨ ਸੀ ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਾਮਾਨ ਮਿਲ ਸਕਦਾ ਇੱਥੋਂ ਦੀ ਮਿਲੂ ਹੋਰ ਪਾਸੇ ਪਟਾਵਾਂਗੇ ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ ਉਦੋਂ ਤੱਕ ਇਹ ਖदाई ਜਾਰੀ ਰਹੂ ਉਹਨਾਂ ਨੇ ਕਿਹਾ ਵੀ ਜਿਹੜਾ ਪਿੱਛੇ ਦੇਖੋ ਸਜਾਤਾ ਚਾਵਲਾ ਦਾ ਪਤੀ ਉਰੇ ਆ ਕੇ ਬੈਠੇ ਇੱਕ ਗੁੰਡਾਗਰਦੀ ਕਰੇ ਕਿ ਚੋਰੀਆਂ ਕਰੇ ਇਹ ਕਿੱਧਰ ਲਈ ਨਿਆਂਪਾਲਿਕਾ ਇੱਥੋਂ ਦੇ ਯੂ ਸਾਬ ਨੂੰ ਦੇਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਦੇ ਰੱਖਿਆ ਉਹ ਤਾਂ ਕਿਦੋਂ ਝੂਰਨੇ ਦਾ ਬੰਦੇ ਆਪ ਨੂੰ ਸਾਫ਼ ਕਹਿਣਾ ਹੂ ਉਹ ਹੈ ਜੇ ਬਿਆਨ ਉਹਨੇ ਦੇਣੇ ਨੇ ਕਿ ਸਾਫ ਹੈ ਪਹਿਲਾ ਵਾਲਾ ਜਿਹੜਾ ਪਰਚਾ ਦਰਜ ਹੋਇਆ ਸਮਾਨ ਬਰਾਮਦ ਹੋਇਆ ਉਹ ਸਪਸ਼ਟ ਕਰਦਾ ਕਿ ਪੰਕਜ ਪੱਪੂ ਕਿਸੇ ਗੱਲ 'ਚ ਨਿਰਦੋਸ਼ ਨਹੀਂ ਉਹ ਪਰਦੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅੰਸਰ ਉਹ ਕਹਿੰਦਾ ਮੈਂ ਜੀ ਜ਼ਮਾਨਤ ਹੋ ਗਈ ਜ਼ਮਾਨਤਾਂ ਤਾਂ ਨਿਆਪਾਲਿਕਾ ਦੇ ਹੱਥ 'ਚ ਜਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ ਦਿੱਤੀਆਂ ਹੋਣੀਆਂ ਤੇ ਹੁਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫੇਸਟ ਅੱਗੇ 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 ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਸਮਾਨ ਹੋਰ ਪ੍ਰਾਪਤ ਹੋਉਂਦਾ ਜਾਂ ਜਿੰਨਾ ਹੋਇਆ ਇੱਥੇ ਜੇ ਸਰਕਾਰ ਤੇ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤਾਂ ਫਿਰ ਇਹ ਤੇ ਮੋਰਚਾ ਇਤੇ ਸਖਤ ਕਾਰਵਾਈ ਕਰਾਉਣ ਦਾ ਇੰਗਰਜਮਿੰਟ ਜਰਵਿੰਦਰ ਜੀ ਤੁਸੀਂ ਨਗਰ ਕੌਸ਼ਲ ਦੇ ਵਿੱਚ ਪਹੁੰਚੇ ਆ ਤੁਹਾਡਾ ਕੀ ਕਹਿਣਾ ਹੈਗਾ ਉਹ ਸਾਮਾਨ ਮਿਲਿਆ ਹੈਗਾ ਜਿਹੜਾ ਦੇਖੋ ਸਾਡੇ ਦਾ ਸ਼ਹਿਰ ਦਾ ਪਹਿਲਾ ਟਰਾਲੀਆਂ ਦੇ ਕਰਕੇ ਬਦਨਾਮ ਹੋਇਆ ਉਹ ਤੋਂ ਬਾਅਦ ਹਰ ਰੋਜ਼ ਕੁਛ ਨਾ ਕੁਛ ਨਿਕਲ ਰਿਹਾ ਹੈ ਇਹ ਸਰਕਾਰੀ ਤੰਤਰ ਜਿਹੜਾ ਹੈਗਾ ਉਹਦੇ ਅਧੀਨ ਜਿਹੜੇ ਅਧਿਕਾਰੀਆਂ ਦਾ ਰਿਸ਼ਤੇਦਾਰ ਨੇ ਉਹਨਾਂ ਦੀਆਂ ਕਰਦਕੁਤਾ ਆ ਪਹਿਲਾਂ ਦੋ ਟਰਾਲੀਆਂ ਨਿਕਲੀਆਂ ਨੇ ਹੁਣ ਆ ਜਮਾਨ ਹੈ ਸਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ, ਚਮਚੇ, ਥਾਲੀਆਂ, ਖੇਸੀ, ਰਜਾਈ ਸਾਰਾ ਕੁਝ ਸਾਡੇ ਸਾਡੀ ਟਰਾਲੀ ਇੱਕ ਤਰ੍ਹਾਂ ਦਾ ਸਾਡਾ ਰੂਮ ਹੈ, ਕਮਰਾ ਹੈ। ਇਹ ਦਰਨੇ ਦੇ ਬਾਹਰ ਵੀ ਟਰਾਲੀ ਖੜੀ ਆ। ਇਹਦੇ ਵਿੱਚ ਸਾਰਾ ਸਮਾਨ ਹੁੰਦਾ। ਇਹ ਅਜੇ ਇਹ ਤਾਂ ਹੈ ਅਜੇ ਬਹੁਤ ਕੁਝ ਹੋਰ ਨਿਕਲੂਗਾ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਨੇ ਆ, ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਕਹਨੇ ਆ ਕਿ ਇਹਨਾਂ ਦਾ ਨਕੇਲ ਪਾਈ ਜਾਵੇ। ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਮਿਲ ਸਕਦਾ ਜੀ ਉਹਦੇ ਮਾਰਾਏ ਸਾਡੇ ਦਾ ਕੁੱਕਰ ਵੀ ਚੋਰੀ ਹੋਏ ਵੇ ਸਾਡੇ ਚੱਪਲਾ ਚੋਰੀ ਹੋਈਆਂ ਲੈ ਕੁਲਰ ਫਰਾਟੇ ਦਾਤੀ ਪੱਖੇ ਕੜਛੀ ਚਮਚੇ ਸਾਰਾ ਕੁਝ ਸਾਡਾ ਚੋਰੀ ਹੋਇਆ ਆ ਤਾਂ ਅਜੇ ਇਹ ਤਾਂ ਟਰਾਲੀਆਂ ਦੇ ਉੱਪਰਲੇ ਫਿੱਟ ਨੇ ਇਹ ਉਦੋਂ ਅਸੀਂ ਕਿਹਾ ਦੀਗਾ ਵੀ ਇਹ ਬਹੁਤ ਕੁਝ ਨਿਕਲੂਗਾ ਪਹਿਲਾਂ ਅਸੀਂ ਪਹਿਲਾਂ ਅਸੀਂ ਉੱਥੇ ਟਾਇਰ ਲੱਭ ਕੇ ਦਿੱਤੇ ਉਸ ਤੋਂ ਬਾਅਦ ਅਸੀਂ ਅਗੌਲ ਪਿੰਡ ਇੱਕ ਟਰਾਲੀ ਦਿੱਤੀ ਤਾਂ ਹੁਣ ਆ ਟੋਏ ਪੱਟ ਕੇ ਇੱਥੇ ਹੁਣ ਇਹ ਪ੍ਰਸ਼ਾਸਨ ਨੂੰ ਕਾਰਵਾਈ ਈਓ ਸਾਹਿਬ ਦੀ ਕੋਠੀ ਸਰਕਾਰੀ ਕੋਠੀ ਈਓ ਸਾਹਿਬ ਦੀ ਤਾਂ ਪ੍ਰਸ਼ਾਸਨ ਈਓ ਸਾਹਿਬ ਤੇ ਵੀ ਕਾਰਵਾਈ ਕਰੇ ਇਹ ਅਫਸਰਾਂ ਦੀ ਹਜ਼ੂਰੀ ਦੇ ਵਿੱਚ ਅਫਸਰਾਂ ਦੇ ਅਧੀਨ ਆ ਚੀਜ਼ਾਂ ਸਾਡੇ ਨਾਲ ਤੱਕਾ ਹੋਇਆ ਅਸੀਂ 48 ਦੀ ਲੜਾਈ ਲੜਦੇ ਆ ਅਸੀਂ ਸਰਕਾਰਾਂ ਦੇ ਨਾਲ 48 ਦੀ ਲੜਾਈ ਲੜਦੇ ਆ ਕਿ ਇੱਥੋਂ ਦੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਆ ਕੰਮ ਕਰਦੇ ਨੇ ਇਹ ਮਨੀਸ਼ ਚਾਵਲਾ ਮਨੀਸ਼ ਚਾਵਲਾ ਪਹਿਲਾਂ ਵੀ ਇਹਦਾ 3 ਵਾਰ ਪਰਚੇ ਜਨੋ ਆ ਗਿਆ ਅੱਜ ਆ ਨਮੀ ਕਰਤੂ ਤੇ ਇਹ ਫੇਰ ਨਿਕਲ ਗਈ ਤੁਹਾਨੂੰ ਕੀ ਲੱਗਦਾ ਜੀ ਇਹ ਉਹ ਸਾਹਿਬ ਤਾਂ ਕਹਿੰਦੇ ਨੇ ਜੀ ਮੈਂ ਤਾਂ ਇਸ ਕੋਠੀ ਦੇ ਵਿੱਚ ਇੱਕ ਦਿਨ ਵੀ ਨਹੀਂ ਆ ਕੇ ਬੈਠਿਆ ਜੀ ਆਫਟਰ ਆਲ ਹੈ ਤਾਂ ਇਹ ਉਹ ਸਾਹਿਬ ਦੀ ਆ ਕੋਠੀ ਅਲਾਟਮੈਂਟ ਤਾਂ ਇਹ ਉਹ ਸਾਹਿਬ ਦੀ ਆ ਤੁਹਾਡੇ ਘਰੇ ਨਾਲ ਕੋਈ ਫੜ ਗਿਆ ਐਡਾ ਟਾਮ-ਜਾਮ ਜੇਸੀਪੀ ਚੱਲ ਰਹੀ ਆ ਇਹ ਪਹਿਲਾਂ ਵੀ ਟੋਆਪ ਜੇਸੀਪੀ ਨਾਲੇ ਪੱਟਿਆ ਹੋਣਾ ਤਾਂ ਇਹ ਈਓ ਸਾਹਿਬ ਤੇ ਕਿਉਂ ਨਹੀਂ ਕਾਰਵਾਈ ਹੋਊਗੀ ਇਹ ਜਿਹੜਾ ਸਮਾਨ ਮਿਲ ਰਿਹਾ ਹੈ ਉਹ ਜ਼ਿੰਮੇਵਾਰ ਕੌਣ ਹੈ ਜੀ ਇਹਦਾ ਪੁਲਿਸ ਐ ਆਪਣੀ ਤਬਦੀਸ਼ ਕਰੇ ਜੀ ਇਹਦੇ ਤੇ ਅਸੀਂ ਕੀ ਕਹਨੇ ਆ ਖਾੜਾ ਸਮਾਨਾ ਨਿਕਲਿਆ ਪੁਲਿਸ ਆਪ ਵੀ ਇਨਵੈਸਟੀਗੇਸ਼ਨ ਕਰੂਗੀ ਅਸੀਂ ਪੁਲਿਸ ਦੇ ਨਾਲ ਕਾਨੂੰਨ ਦੇ ਨਾਲ ਅਸੀਂ ਖੜੇ ਆ ਲੇਕਿਨ ਹ ਜਿਹੜਾ ਅੱਖਾਂ ਦੇ ਸਾਹਮਣੇ ਦਿਖ ਰਿਹਾ ਉਹਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ ਨਾ ਥੋੜੇ ਕੈਮਰੇ ਨਕਾਰ ਸਕਦੇ ਨੇ ਸਾਡੇ ਨਾਲ ਸ਼ੁਰੂ ਦਾ ਤੱਕਾ ਹੁੰਦਾ ਆਇਆ ਤੱਕਾ ਇੱਥੋਂ ਤੱਕ ਹੋ ਗਿਆ ਸਾਡਾ ਸਮਾਨ ਚੋਰੀ ਹੋਣ ਲੱਗ ਗਿਆ ਅਸੀਂ ਠਾੜੀ ਦੀ ਲੜਾਈ ਲੜਦੇ ਆ ਲੜਦੇ ਰਹਾਂਗੇ ਜਦ ਤੱਕ ਜਿਉਂਦੀ ਜ਼ਮੀਰ ਹੈ ਜਾਗਦੇ ਰਹਾਂਗੇ ਲੇਕਿਨ ਆਹ ਜਿਹੜਾ ਅਫਸਰ ਚਾਹੀ ਅਫਸਰ ਸ਼ਾਹੀ ਅਫਸਰਾਂ ਦੀ ਕੋਠੀਆਂ ਦੇ ਵਿੱਚੋਂ ਸਮਾਨ ਨਿਕਲਦਾ ਹੋਵੇ ਔਰ ਅਫਸਰ ਕਾ ਮੈਨੂੰ ਪਤਾ ਨਹੀਂ ਹੈਗਾ ਇਹ ਤਾਂ ਵੱਡੀ ਨਲਕੀ ਦਾ ਮੈਂ ਕਹਿ ਨਹੀਂ ਸਕਦਾ ਅਸੀਂ ਇੱਕਜੁੱਟ ਸੰਯੁਕਤ ਕਿਸਾਨ ਮੋਰਚੇ ਦੇ ਟੰਡੇ ਹੇੜਾਂ ਅਸੀਂ ਇਹ ਜੇ ਹੋਰ ਸ਼ਹਿਰ ਨੂੰ ਪਰਦੇ ਪਾਸ ਕਰਕੇ ਦਵਾਂਗੇ ਸਾਡੀਆਂ 26 ਟਰਾਲੀਆਂ ਗੁੰਮਣੇ 26 26 ਟਰਾਲੀਆਂ ਦੇ ਵਿੱਚ ਸਾਰਾ ਸਮਾਨ ਇਹ ਹੌਲੀ-ਹੌਲੀ ਇਹ ਪੁਲਿਸ ਦੀ ਤਬਦੀਸ਼ ਹੈ ਤਬਦੀਸ਼ ਦੇ ਵਿੱਚ ਆਪਣੇ ਆਪ ਪਤਾ ਲੱਗੂਗਾ ਕਿ ਕਿੱਥੋਂ ਕੀ ਨਿਕਲਦਾ ਸਾਨੂੰ ਸਾਡੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ 90 ਦੇ ਵਿੱਚ ਕਿੰਨੇ ਕਿ ਟਰਾਲੀਆਂ ਤੁਹਾਡੇ ਹਿਸਾਬ ਨਾਲ ਆਈਆਂ ਵੀਆਂ ਨੇ ਸਟੈਪ ਵਾਈਜ਼ ਸਟੈਪ ਤੁਹਾਨੂੰ ਪਤਾ ਲੱਗਦਾ ਰਹੂਗਾ ਤੁਸੀਂ ਜਿਹੜਾ ਕੈਮਰੇ ਵਾਲੇ ਭਾਈਚਾਰ ਸਾਡੇ ਨਾਲ ਹੋ ਹੌਲੀ ਹੌਲੀ ਕੋਈ ਗੱਲੀ ਪੌੜੀ ਚੜਾਂਗੇ ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ ਮੈਂ ਫੜ ਲੈਂਦਾ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਕਰਨੈ ਸਿੰਘ ਲੰਗ ਅੱਜ ਜਿਹੜਾ ਨਗਰ ਕੋਸ਼ਲ ਦੇ ਵਿੱਚ ਸਮਾਨ ਮਿਲ ਰਿਹਾ ਤੁਹਾਡਾ ਚੋਰੀ ਹੋਇਆ ਵਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਯਾਰ ਬੜੀ ਸ਼ਰਮ ਦੀ ਗੰਦਾ ਹੈ ਬਹੁਤ ਸ਼ਰਮ ਨਹੀਂ ਕਰਦਾ ਜਿੰਨੀ ਕਹਿ ਤੂੰ ਇਹ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਇਸ ਨੂੰ ਮਨਾਉਣ ਵਾਸਤੇ ਦਿੱਲੀ ਦੀਆਂ ਬਰੋਹਾਵਾਂ ਵੱਲੋਂ ਮੋਰਚਾ ਸ਼ੁਰੂ ਕਰਿਆ ਸੀ ਪੰਜਾਬ ਸਰਕਾਰ ਨੇ ਸੈਂਟਰ ਦੀ ਲੜਾਈ ਆਪਣੇ ਗੱਲ ਕਿਉਂ ਪਾ ਲਈ ਜਿਹੜੀ ਨੂੰ ਐਸੀ ਬਦਲਾਅ ਲਿਆਉਂਦੇ ਮਾਰੇ ਸਾਰੇ ਲੋਕਾਂ ਨੇ ਵੀ ਸਾਨੂੰ ਸਾਰੀਆਂ ਪਾਰਟੀਆਂ ਦੇਖ ਲਈ ਬਦਲਾ ਦੇ ਉਹ ਸਾਡੇ ਆਪਣੀ ਸਾਡੀ ਹੈਗੀ ਹੈ ਕੀ ਲੱਗਦਾ ਜੀ ਮੈਂ ਟਰਾਲੀ ਵੀ ਮਿਲੀ ਇੱਕ ਪਿੰਡੋਂ ਆਪਣੇ ਸਹੌਲੀ ਲਵੋ ਇਹ ਟਰਾਲੀ ਮਿਲੀ ਸੀਗੀ ਉਦੋਂ ਨਹੀਂ ਕੋਈ ਸੰਘਰਸ਼ ਤੁਸੀਂ ਪੜਾ ਪੜਾ ਦੇਖੀ ਹੈ ਕਿੰਨੀਆਂ ਕਿੰਨੀਆਂ ਕਿੰਨਾ ਕ ਸਾਡਾ ਸਮਾਨ ਮਿਲਦਾ ਕਿੰਨੀਆਂ ਕਿ ਲੱਗਦੀਆਂ ਸਰ ਨਾਬੇ ਦੇ ਵਿੱਚ ਟਰਾਲੀਆਂ ਆਈਆਂ ਹੋਈਆਂ ਨਾਬੇ ਦੇ ਵਿੱਚੋਂ ਜਿਹੜੀਆਂ ਆਈਆਂ ਨੇ ਟਰਾਲੀਆਂ ਪਹਿਲਾਂ ਵੀ ਦੋ ਘੜਾ ਲਈਆਂ ਵੀ ਜਿਹੜਾ ਸਮਾਨ ਸਾਡਾ ਚੋਰੀ ਹੋਇਆ ਹੁਣ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚੋਂ ਜਿਹੜੇ ਪੱਟਵਟਈਆ ਹੋ ਰਿਹਾ ਜੀ ਇਹ ਉਹਦੀ ਕੋਠੀ ਦੇ ਜਿਹੜਾ ਇਹ ਚਾਰ ਦਿਵਾਰੀ ਦੇ ਅੰਦਰ ਜੀਣਾ ਵੀ ਅਫਸਰ شاہੀ ਬੈਠੀ ਹੈ ਉਹ ਸਾਰੀ ਜ਼ਿੰਮੇਵਾਰ ਹੈ ਇੱਥੇ ਵੀ ਜਿਹੜੇ ਨਗਰ ਕੌਂਸਲ ਦਾ ਪ੍ਰੰਧਾਨ ਹੈ ਉਹ ਜ਼ਿੰਮੇਵਾਰ ਹੈ ਐਸੀ ਪ੍ਰਸ਼ਾਸਨ ਤੇ ਆਸ ਰੱਖਦੇ ਆ ਵੀ ਸਾਨੂੰ ਕੋਈ ਨਸਾਫੀ ਨਹੀਂ ਹੋਊਗਾ ਵੀ ਜੇ ਸਾਡੂੰ ਇਸ ਤਰੀ ਰੋਲਣਾ ਹੈ ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ ਰਾਜਿਕ ਕਹਿਣੀ ਤੇ ਕਰਨੀ 'ਚ ਫਰਕ ਹੈ ਨਹੀਂ ਨਹੀਂ ਲੜਾਈ ਸਾਡੀ ਸੈਂਟਰ ਸਰਕਾਰ ਗੈਰਹੀ ਗਾਲ ਇਹਨਾਂ ਨੇ ਪਾਲੀ ਸਾਡਾ ਮੋਰ ਤੇ ਉਥੇ ਲੁੱਟੇ ਸਾਡੇ ਆਗੂ ਫੜੇ ਜੇਲਾ ਚ ਭੇਜੇ ਸਾਡਾ ਆਸਟ੍ਰੇਲੀਆ ਟ੍ਰੈਕਟਰ ਸਮਾਨ ਚਾਕੇ ਠਾਣਿਆਂ ਦੇ ਵਿੱਚ ਲਿਆਂਦਾ ਇਹ ਇਹਨਾਂ ਨੇ ਲੈ ਵੀ ਆਏ ਸੀ ਜੇ ਇਹ ਸਮਾਨ ਲੈ ਆਏ ਸੀ ਜੇ ਅੱਡੇ ਹਮਦਰਦ ਹੁੰਦੇ ਵੀਡੀਓ ਪਾਉਂਦੇ ਵੀ ਅਸੀਂ ਸਮਾਨ ਨੂੰ ਸਿੰਘੂ ਮੋਰਚੇ ਤੇ ਲੈ ਕੇ ਆਏ ਆ ਆਪਣੇ ਨੂੰ ਆ ਤਸੱਲੀ ਦੇ ਕੇ ਆਪਣਾ ਸਮਾਨ ਲਿਆ ਜਿਹੜਾ ਤੁਸੀਂ ਦੇ ਦੋ ਭਰਾਵੋ ਜਾਂ ਸਾਨੂੰ ਭਿੰਨਕ ਪਈ ਇਹ ਲਾ ਥੋਡੇ ਸਾਹਮਣੇ ਆ ਵੀ ਪੰਜ ਦੇ ਪੱਪੂ ਤੇ ਪਰਚੇ ਹੋਏ ਨੇ ਆ ਪਿੰਕ ਪਈ ਆ ਜੀਵੀਸੀ ਚੱਲ ਰਹੀ ਆ ਸਾਡਾ ਸਮਾਨ ਸਾਡੇ ਟਰੈਲੀਆ ਦੇ ਵਿੱਚ ਇਕੱਟੇ ਤੇ ਉਹ ਧਰਤੀ ਦੇ ਵਿੱਚ ਦੱਬੇ ਜਾ ਰਹੇ ਨੇ ਸਾਨੂੰ ਤਾਂ ਇੱਥੇ ਤੱਕ ਮੈਜ ਆ ਵੀ ਸਾਡੇ ਰੇਸੀ ਸਾਡੇ ਕੋਲਰ ਵੀ ਇੱਥੇ ਦੱਬੇ ਗਏ ਨੇ